ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ, ਕਿਸੇ ਦਾ ਫਾਇਦਾ ਜੇ ਕੋਈ ਮਾਤੜਾ ਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਸ਼ਹਿਰ ਖੇਮਕਰਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ।
ਬਹੁਤ ਹੌਸਲਾ ਕਰੋ, ਹੌਸਲਾ ਕਰੋ।
ਅਸ਼ਵਨੀ ਸ਼ਾਹ ਕੋਲ ਪਹੁੰਚੇ ਆ, ਦੋ ਤਿੰਨ ਵਹਿੜਾਂ ਇਸ ਫਾਰਮ ਤੋਂ ਵਿਖਾਉਣ ਲੱਗੇ ਆ। ਬਾਕੀ ਤੁਸੀਂ ਆਪਣੀ ਤਸੱਲੀ ਕਰਨੀ ਹੁੰਦੀ ਹੈ, ਪੈਸੇ ਦੇਣੇ ਹੁੰਦੇ ਆ। ਭਾਅ ਸੱਜਣੋ ਬਿਲਕੁਲ ਜਾਇਜ਼ ਹੁੰਦੇ ਆ। ਇਸ ਫਾਰਮ ਤੋਂ ਅੱਗੇ ਵੀ ਰੋਜ਼ਾਨਾ ਵੀਡੀਓ ਦੂਜੇ ਤੀਜੇ ਦਿਨ ਆਉਂਦੀ ਰਹਿੰਦੀ ਆ ਤੇ ਵਹਿੜਾਂ ਦਾ ਹੀ ਖਾਸ ਕਰਕੇ ਖਿਆਲ ਕਰਦੇ ਨੇ ਥੋੜ੍ਹਾ ਜਿਹਾ। ਬਾਕੀ ਸ਼ਾਹ ਨਾਲ ਕਰਾਂਗੇ ਗੱਲਬਾਤ, ਪੁੱਛਾਂਗੇ ਕਿੱਦਾਂ ਦੇ ਰਹਿਣਗੇ ਅੱਜ ਦੇ ਭਾਅ ਭੱਤੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ।
ਚੜ੍ਹਦੀ ਕਲਾ ਜੀ, ਧੰਨਵਾਦ ਤੁਹਾਡਾ। ਹੋਰ ਠੀਕ ਸਿੱਧਾ?
ਚੜ੍ਹਦੀ ਕਲਾ ਜੀ।
ਹਾਂ, ਐਡਰੈਸ ਕਰਾਈ ਨੋਟ ਕਰਾਂ।
ਹਾਂਜੀ, ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਮੋਬਾਈਲ ਨੰਬਰ ਜੀ?
8196902120।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਕਰੀਏ ਵੱਡੀ ਤੋਂ, ਜਰਸੀ ਤੋਂ ਹਨਾ।
ਜਿੱਥੋਂ ਮਰਜ਼ੀ ਕਰ ਲਓ।
HF ਤੇ ਜਰਸੀ ਦਾ ਕ੍ਰਾਸ ਆ। ਦੁੱਧ ਕਿੰਨਾ ਹੋਊ?
ਵੱਛੀ ਵਿੱਚ 15 ਕਿਲੋ ਆ ਜੀ, ਐਵੇਂ 20 ਨਹੀਂ ਆਖਣਾ, 25 ਨਹੀਂ ਆਖਣਾ।
15। ਤੋਰਿਓ। ਲਓ ਸੱਜਣੋ, ਬਾਕੀ ਥਣ ਚੰਗਾ ਰੋਗ ਰੋਗ ਦਾ ਲੱਗਾ, ਤੁਸੀਂ ਨੇੜ ਤੋਂ ਵੀ ਚੈੱਕ ਕਰ ਲਓ। ਥਣ ਤੇ ਹਵਾਨੇ ਦੀ ਮਿਲਕ ਮੈਨ ਤੁਸੀਂ ਵੇਖ ਸਕਦੇ ਜੇ।
ਮੈਂ ਕਹਿੰਦਾ ਬੱਚੀ ਜਿਵੇਂ ਭਲਵਾਨ ਤੁਰਦਾ।
ਹਾਂ, ਭਲਵਾਨਾ ਕੋਈ ਵਾਕਿਆ ਤੁਰਦੀ ਸ਼ਾਹ, ਤੁਰਦੀ ਭਲਵਾਨਾ ਕੋਈ ਆ।
ਹੈਂ, ਵੈੜ ਵੇਖੋ ਨਾਲੇ, ਵੈੜ ਵੇਖੋ ਨਾਲੇ ਬਾਬਾ ਜੀ।
ਬਾਕੀ ਫੇਸ ਕੁਆਲਿਟੀ ਚੰਗੀ ਹੈ, ਬਿਲਕੁਲ ਨਿੱਕਾ ਗੋਲ ਕੰਨ ਆ ਤੇ ਚਮਕ ਦਮਕ ਚੰਗੀ, ਫੈਸ਼ਨ ਟੈਸ਼ਨ। ਵਾਹ। ਆ ਬੱਚਾ ਇਹਦਾ ਕਿਹੜੀ?
ਨਹੀਂ ਜੀ, ਆ ਵੱਛੀ ਆ, ਆ ਚਿੱਟੀ।
ਠੀਕ ਠੀਕ ਆ, ਵੱਛੀ ਇਹਦੀ। ਤੇ ਰੇਟ
ਬਾਬਾ ਜੀ ਇੱਕੋ ਫਿਕਸ ਹੀ ਰੇਟ ਹੁੰਦੇ ਆਪਣੇ 55 ਦੀ।
55 ਹਜ਼ਾਰ ਛੋਟ ਕਰਦੀ ਆ, ਕਰ ਦਿਓ ਹਜ਼ਾਰ 2000 ਹੈ।
ਹਾਂਜੀ, ਕਰ ਦਾਂਗੇ ਬਾਬਾ ਜੀ ਮਾਨਤਾ, 1000 ਰੁਪਇਆ ਛੋਟ ਕਰ ਦਾਂਗੇ ਬਾਬਾ ਜੀ। ਜਿੰਨਾ ਆਖਾਂਗੇ ਦੁੱਧ ਦੋ ਟਾਈਮ ਚੋ ਕੇ ਮਿਲ ਲਵੇ, ਫੇਰ ਲੈ ਕੇ ਜਾਵੇ, ਕਾਹਲੀ ਦੀ ਲੋੜ ਨਹੀਂ।
ਠੀਕ ਆ, ਤਸੱਲੀ ਕਰੇ। ਅੱਛਾ, ਤਸੱਲੀ ਕਰੇ,
ਹਾਂ, ਆਪਣੀ ਜੇ ਤਸੱਲੀ ਹੋਵੇ ਲਿਜਾਵੇ, ਨਹੀਂ ਤਾਂ ਰਹਿਣ ਦੇਵੇ।
ਨਹੀਂ ਤਾਂ ਰਹਿਣ ਦੇ, ਹਨਾ। ਗੱਲ ਸਹੀ ਆ, ਚੀਜ਼ ਚੰਗੀ ਆ, ਮਾੜੀ ਨਹੀਂ ਸੱਜਣੋ। 15 ਕਿਲੋ ਦੁੱਧ ਆ। ਸ਼ਾਹ ਜਿਹੜੀ ਗੱਲ ਕਰੂਗਾ ਖਰੀ ਨਿਕਲੂਗੀ, 100 ਆਨੇ ਸੱਚੀ, ਕਿਉਂਕਿ ਝੂਠ ਪਰਾਧ ਵਾਲਾ ਕੰਮ ਨਹੀਂ ਹੈਗਾ।
ਬਾਬਾ ਜੀ ਆਪਾਂ ਗੱਲ ਪਹਿਲਾਂ ਮਿਣ ਕੇ ਫੇਰ ਹੀ ਗੱਲ ਕਰਨੀ, ਫੇਰ ਦੱਸਣਾ ਹੈ।
ਹਾਂ ਠੀਕ ਆ। ਦੂਜੇ ਨੰਬਰ ਤੇ ਡੱਬੀ।
ਆਹ ਪਹਿਲਣ ਵੈੜ ਆ ਜੀ।
ਅੱਛਾ, ਪਹਿਲਾ ਸੂਆ।
ਹਾਂਜੀ,
ਚਲੋ ਲੈ ਆਓ।
ਉਹ ਭੈੜੀ ਕਿੰਨੀ
ਲਓ ਜੀ, ਇਹ ਚਾਰੂ ਬੜੀ ਹੈ, ਐ ਲੱਗਦੀ ਜਿਵੇਂ ਭੁੱਖੀ ਆਈ ਹੁੰਦੀ ਆ।
ਭੈੜੀ ਮੂੰਹ ਆਹੀ ਹੈ ਜੀ ਬਾਬਾ।
ਅਜੇ ਤੁਰੀ ਆਈ ਆ। ਦੁੱਧ ਕਿੰਨਾ ਜੀ?
ਦੁੱਧ 11-12 ਕਿਲੋ ਬਾਬਾ ਜੀ।
11 ਕਿਲੋ ਹੈ।
ਮੈਂ ਨਾ ਇੱਧਰ ਵੇਖੋ ਕੁੜੀ ਹੋਈ,
ਠੀਕ ਆ, ਠੀਕ ਆ। ਬਾਕੀ ਪ੍ਰਿੰਟ ਪ੍ਰਿੰਟ ਬੜਾ ਸੋਹਣਾ ਵੈੜ ਦਾ।
ਮੈਂ ਨਾ ਫੇਸ ਕੁਆਲਿਟੀ ਵੇਖੋ ਬਾਬਾ ਜੀ।
ਇਹਦਾ ਵੱਛਾ, ਇਹਦਾ ਵੱਛਾ ਸੱਜਣੋ ਆ।
ਹਾਂਜੀ, ਆ ਬੱਚਾ ਜੀ ਮਹਾਰਾਜ ਬਾਬਾ ਜੀ ਅਜੇ ਨਾ ਆਉਂਦੀ ਆ ਤੇ ਟੁੱਟਣ ਪੈਂਦੀ ਹੈ।
ਠੀਕ ਠੀਕ ਹੈ, ਠੀਕ ਹੈ, ਤੁਰੀ ਆਈ ਆ।
ਹਾਂਜੀ, ਇੱਧਰ ਵੇਖੋ
ਠੀਕ ਹੈ, ਠੀਕ ਹੈ। ਭਾਅ ਕਿੰਨਾ ਕਹਿੰਦਾ ਜੀ?
ਬਾਬਾ ਜੀ, ਇੱਕੋ ਮਿੰਟ ਜੀ।
ਠੀਕ ਹੈ ਜੀ। ਸੱਜਣੋ ਚੰਗੀ ਚੋਣ ਚਾਣ, ਚੰਗੀ ਥਣ ਲੇਵਾ ਵੀ ਚੰਗਾ।
ਬਾਬਾ ਜੀ, ਵੱਛੀ ਪਹਾੜਾ ਲੈਂਦੀ ਜੇ
ਬਿਲਕੁਲ ਜੀ।
ਤੇ ਵਖਾਲਾ ਪੱਧਰ ਪੱਧਰ ਕਰਦੀ ਜੇ ਜਿੰਨਾ ਦੇਖਦੀ ਆ।
ਹਾਂ
ਇਹ ਨਹੀਂ ਚੱਡੇ ਦੀ ਥੋੜੀ ਜਿਹੀ ਚੋਰ ਜੇ, ਦੁੱਧ ਹੀ 12 ਕਿਲੋ, ਮੈਂ 11 ਕਹਿਣਾ।
ਠੀਕ ਆ।
ਉਹ ਵੱਛਾ ਜੇ।
ਹਾਂ,
45 ਦੀ ਵੈਟ ਦੇ ਜਾਣਾ, 45 ਦੀ ਬਾਬਾ ਜੀ।
45 ਦੀ ਲਾਇਓ ਮਾੜੀ ਜਿਹੀ ਕਰਾ ਫੇਰ।
ਮੈਂ ਕਹਿੰਦਾ ਵੱਛੀ ਫੇਰ ਖੋਲ ਕੇ ਤੋਰ ਦਿੰਦੇ ਨਾ।
ਨਹੀਂ, ਲਾ ਹੀ ਦਿਓ, ਕੋਈ ਨਹੀਂ। ਵਾਹ ਵਾਹ, 45,000 ਦੀ ਸੱਜਣੋ, 11 ਕਿਲੋ ਦੇ ਪ੍ਰਿੰਟ ਪ੍ਰਿੰਟ, ਅੱਗੋਂ ਫੇਸ ਕੁਆਲਿਟੀ ਵੇਖੋ ਕਿ ਪ੍ਰਿੰਟ ਪ੍ਰਿੰਟ ਕਿੱਡਾ ਸੋਹਣਾ ਹੈ।
ਵੱਛੀ ਦਾ ਰੰਗ ਵੇਖੋ ਬਾਬਾ ਜੀ, ਤੋਕੜਾਂ ਦੇ ਭਾਅ ਦੇ ਹਿਸਾਬ ਨਾਲ।
ਤੇ ਵੱਛਾ ਮਗਰ ਜੋ ਸਾਹਮਣਾ ਪਰਲੀ ਸਾਈਡ ਦਾ।
ਹਾਂਜੀ ਹਾਂਜੀ
ਤੇ ਭਾਅ ਜਾਇਜ਼ ਆ। ਲਓ ਜੀ, 45,000 ਦੀ ਜੈਸਨੋ, ਤੇ ਦੂਜੀ ਤੁਹਾਨੂੰ ਦੱਸ ਹੀ ਦਿੱਤਾ 54 ਦੀ।
ਹਾਂਜੀ ਹਾਂਜੀ।
ਤੇ ਆ ਹੁਣੇ ਸੂਈ ਆ, ਮਗਰ ਵੱਛੀ ਤੇ ਵੱਛਾ, ਵੱਛਾ
ਆ ਬਾਬਾ ਜੀ ਸੂਈ ਜੇ, ਵੱਛਾ ਹੀ ਵੱਛਾ, ਇੱਕੋ ਇੱਕੋ ਟੀਕੇ ਦੇ ਆ ਵੱਛੀ ਤੇ ਆ ਵੱਛਾ, ਡੈਨਮਾਰਕ ਦੇ ਆ।
ਵਾਕਈ ਵੱਛਾ ਬੜਾ ਪ੍ਰਿੰਟ ਦਾ ਪਾਇਆ, ਨਸਲ ਵਾਲਾ ਵਾ ਨਾ।
ਹਾਂਜੀ ਹਾਂਜੀ, ਡੈਨਮਾਰਕ ਦਾ ਬਾਬਾ ਜੀ, ਆ ਵੀ ਡੈਨਮਾਰਕ ਦੀ।
ਤੋਰਿਓ ਡੈਣ ਮਾਰ, ਬਿਲਕੁਲ ਤੋਰਿਓ ਉਹਨੂੰ ਵੈੜ ਨੂੰ, ਜੇਰ ਪੈਣ ਵਾਲੀ ਬਾਕੀ।
ਇਹ ਪਹਿਲਾਂ ਹਾਂਜੀ,
ਲਓ ਜੀ,
ਖਾਣ ਵੇਖੋ ਬਾਬਾ ਜੀ ਬੈਠ ਦਾ।
ਠੀਕ ਹੈ, ਠੀਕ ਆ। ਲਾਇਓ ਜੀ ਇੱਧਰ ਨੂੰ। ਥਣ ਚੰਗਾ ਲੱਗਾ ਹੈ। ਜੇਰ ਪਾ ਦੂਗੇ ਹੋਰ ਘੰਟੇ ਕੁ।
ਵੇਖੋ ਮਹਾਰਾਜ ਦਾ ਹੁਕਮ ਜੀ, ਭਾਵੇਂ ਘੰਟੇ ਨੂੰ ਬਾਅਦ ਦੋ ਮਾ ਦੇ।
ਬਿਲਕੁਲ ਜੀ।
ਇਹ ਬਾਬਾ ਜੀ ਇਹ ਤਿੱਲੜ ਜੇ।
ਇੱਕ ਥਾਂ ਦੀ ਮਗਰਲੇ ਦੀ ਹੈ ਨਾ,
ਹਾਂਜੀ, ਪਹਿਲਣ ਵੱਛੀ ਹੈ ਤੇ ਤਿੱਲੜ ਆ ਜਮਾਂਦਰੋਂ।
ਜਮਾਂਦਰੂ ਪਹਿਲਣੀ ਆ, ਪਹਿਲਣੀ ਆ।
ਹਾਂਜੀ, ਪਹਿਲਣ ਵੱਛੀ। ਹਾਂਜੀ,
ਲਓ ਜੀ ਸੱਜਣੋ, ਪਹਿਲਣੀ ਆ ਤੇ ਪਹਿਲਣੀ, ਚੱਲ ਥਾਨ ਘੱਟ ਆ, ਜਿਹੜੀ ਸਹੀ ਗੱਲ ਆ ਸ਼ਾਹ ਦੀ। ਤੇ ਰੇਟ ਜੀ?
ਸੀਲ ਸਾਊ ਨਿਕਲੀ ਬਾਬਾ ਜੀ।
ਅੱਛਾ
ਤੇ ਰੇਟ 35 ਦੀ ਬਾਬਾ ਜੀ।
ਹਾਂ ਨਾ, ਹੋਰ ਹਜ਼ਾਰ
ਹਾਂ ਨਾ, 35 ਦੀ, 35 ਦੀ ਬਾਬਾ ਜੀ।
ਹਜ਼ਾਰ ਛੱਡ ਦੇ, 34 ਦੀ।
ਚਲੋ ਕਰ ਦਾਂਗੇ ਮਾਨਦਾਨ। ਹਾਂ ਬਾਬਾ ਜੀ, 14 13 14 ਕਿਲੋ ਦੁੱਧ ਦਿੱਤੀ ਜਾਣਾ ਇਹਨੇ।
ਠੀਕ ਠੀਕ ਠੀਕ, Okay okay.
ਸਾਰੀਆਂ ਗਰਮੀਆਂ ਕੰਨਾਂ 'ਚ ਤੇਲ ਪਾ ਕੇ ਤੁਰਿਆ ਫਿਰੇ ਜਿੱਥੇ ਮਰਜ਼ੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।